ਮੈਂ ਜਥੇਬੰਦੀ ਆਗੂ Harbinderjit Singh kang. ਅੱਜ ਜਿਹੜਾ ਪਿੰਡ ਜਹਾਂਗੀਰ ਵੱਲੋਂ ਬੜਾ ਵਧੀਆ ਉਦਮ ਕੀਤਾ ਗਿਆ ਵੀ ਜੋ ਸਾਡੀ ਜਥੇਬੰਦੀ ਵੱਲੋਂ ਵੀ ਅੰਬਾਨੀ ਅਡਾਨੀ ਦਾ ਕੋਈ ਵੀ ਪ੍ਰੋਜੈਕਟ ਜਿਹੜਾ ਇੱਥੇ ਨਹੀਂ ਚੱਲਣ ਦੇਣਾ, ਉਹਦੇ ਤਹਿਤ ਅੱਜ ਜਿਹੜਾ ਜਹਾਂਗੀਰ ਪਿੰਡ ਦੇ ਵਿੱਚ ਜੀਓ ਦਾ ਟਾਵਰ ਲੱਗਾ ਹੋਇਆ ਸੀ ਰੇਂਜ ਵਾਲਾ, ਉਹ ਕੱਟ ਦਿੱਤਾ ਗਿਆ ਵਾ। ਤੇ ਇਸੇ ਤਰ੍ਹਾਂ ਪਿੰਡ ਪੱਧਰੀ ਬਾਕੀ ਵੀ ਜਿਹੜੇ ਟਾਵਰ ਆ, ਉਹ ਕੱਟੇ ਜਾਣਗੇ। ਮੋਦੀ ਸਰਕਾਰ ਨੂੰ ਅਸੀਂ ਇੱਥੋਂ ਚੇਤਾਵਨੀ ਦਿੰਦੇ ਆ ਵੀ ਜੇ ਦਿੱਲੀ 'ਚ ਲੜ ਰਹੇ ਸੰਘਰਸ਼ ਯੋਧਿਆਂ ਦੇ ਗੱਲਾਂ ਤੁਸਾਂ ਨਾ ਮੰਨੀਆਂ ਤੇ ਜਿਹੜਾ ਵਿਰੋਧ ਆ, ਇਹ ਦਿਨੋਂ ਦਿਨ ਵੱਧਦਾ ਜਾਣਾ ਵਾ। ਇਹਦੀ ਜਿੰਨੀ ਜ਼ਿੰਮੇਵਾਰੀ ਆ, ਇਹ ਤੁਹਾਡੀ ਹੋਊਗੀ। ਇਸ ਸਰਕਾਰ ਕਰਕੇ ਅਸੀਂ ਅੱਜ ਵੀ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਮੋਦੀ ਸਾਹਿਬ, ਜਿਹੜੇ ਤੁਹਾਡੇ ਕੋਲ ਗਲਤੀ ਹੋ ਗਈ ਆ, ਉਹ ਆਪਣੀ ਗਲਤੀ ਸੁਧਾਰ ਕੇ ਤੇ ਕਾਲੇ ਕਾਨੂੰਨ ਤੇ 2020 ਐਕਟ, ਬਿਜਲੀ ਸੋਧ ਐਕਟ ਤੇ ਪ੍ਰਦੂਸ਼ਣ ਵਾਲਾ ਐਕਟ ਜਿਹੜਾ ਵਾ, ਉਹਨੂੰ ਵਾਪਸ ਲੈ ਲਾ, ਨਹੀਂ ਤੇ ਅੰਬਾਨੀ ਅਡਾਨੀ ਦੀ ਗੱਲ ਤੇ ਬੜੀ ਦੂਰ ਦੀ ਰਹਿ ਗਈ ਆ। ਤੁਹਾਡਾ ਇੱਥੇ ਪਿੰਡਾਂ 'ਚ ਵੜਨਾ ਮੁਸ਼ਕਲ ਹੋ ਜਾਊਗਾ। ਬੀਜੇਪੀ ਦੀਆਂ ਜੜ੍ਹਾਂ ਤੁਸੀਂ ਆਪਣੇ ਹੱਥੀਂ ਵੱਢ ਰਹੇ ਜੇ। ਅੱਜ ਪਿੰਡ ਜਹਾਂਗੀਰ 'ਚ ਜੀਓ ਦੇ ਸਿਮ ਦਾ ਬਾਈਕਾਟ ਕੀਤਾ ਗਿਆ ਵਾ ਤੇ ਨਾਲ ਹੀ ਜਿਹੜਾ ਟਾਵਰ ਆ, ਉਹਦਾ ਬਾਈਕਾਟ ਕੀਤਾ ਗਿਆ ਵਾ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਦੂਸਰੀ ਬੇਨਤੀ ਇੱਕ ਹੋਰ ਆ ਵੀ ਜਾਵੇ ਕੋਈ ਨਾ, ਚਾਹ ਪਾਣੀ ਤੇ ਖਾਣ ਪੀਣ ਦਾ ਹੈਗਾ ਵਾ, ਜੇ ਪੁਤਲਾ ਫੂਕਣਾ ਵਾ।
ਅਜੇ ਪੁਤਲਾ ਫੂਕਣਾ ਵਾ। ਆ ਜਾ, ਫੂਕ ਲਈਏ ਹੁਣ ਪੁਤਲਾ।